ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਤੇ ਵਲੌਗ ਦੀ ਸ਼ੁਰੂਆਤ ਗਾਇਜ਼, ਇੱਧਰ ਆਪਾਂ ਬਣਾਉਣ ਲੱਗੇ ਸੀ ਮਿੱਸੇ ਪਰੌਂਠੇ। ਮੈਂ ਕਿਹਾ ਚਲੋ ਅੱਜ ਮਿੱਸੇ ਪਰੌਂਠੇ, ਸਾਡੀ ਨਾ ਦਾਲ ਬਚੀ ਪਈ ਸੀ ਤੇ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਕਿ ਦਾਲ ਬਚੀ ਆਪਾਂ ਨੂੰ ਕਈ ਵਾਰੀ ਰਾਤ ਦੀ ਹੁੰਦੀ ਤੇ ਨਹੀਂ ਸਿੱਟਣੀ ਚਾਹੀਦੀ, ਤੇ ਆਪਣੇ ਮਤਲਬ ਆਟੇ ਦੇ ਵਿੱਚ ਗੁੰਨ ਕੇ ਵਧੀਆ ਤਰੀਕੇ ਨਾਲ ਪਰੌਂਠੇ ਬਣ ਜਾਂਦੇ ਆ। ਔਰ ਜਿਵੇਂ ਕਿ ਤੁਹਾਡੇ ਨਾਲ ਮੈਂ ਹਮੇਸ਼ਾ ਇਹੀ ਰੈਸਿਪੀ ਸ਼ੇਅਰ ਕਰਦੀ ਰਹਿੰਦੀ ਹਾਂ। ਤੇ ਮਿੱਸੀਆਂ, ਛੋਟੇ ਛੋਟੇ ਪਿਆਜ਼ ਕੱਟ ਲਏ ਸੀ ਤੇ ਆਪਾਂ ਬਣਾਉਣ ਲੱਗੇ ਸੀ ਇੱਧਰ ਮਿੱਸੀਆਂ ਪਰੌਂਠੀਆਂ ਤੇ ਨਾਲ ਇਹਦੇ ਲਵਾਂਗੇ ਜੀ ਦਹੀਂ ਲੱਸੀ, ਬਹੁਤ ਟੇਸਟੀ ਲੱਗਦੀ ਹੈ, ਠੀਕ ਹੈ ਜੀ। ਤੇ ਕੌਣ ਕੌਣ ਇੱਦਾਂ ਬਣਾਉਂਦਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਬਹੁਤ ਸਾਰਾ thank you ਤੁਹਾਡਾ ਬਹੁਤ ਸਾਰਾ ਪਿਆਰ ਦੇਣ ਲਈ। ਤੇ ਇੱਧਰ ਬਣ ਗਏ ਸੀ ਪਰੌਂਠੇ, ਆ ਜਾਓ ਜੀ ਜਿਹਨੇ ਜਿਹਨੇ ਖਾਣੇ ਆ ਤੇ ਖਾ ਲਓ। ਤੇ ਗਾਇਜ਼ ਇੱਧਰ ਬਹੁਤ ਟੇਸਟੀ ਲੱਗਦੇ ਨਾ, ਸੌਫਟ ਸੌਫਟ ਵੀ ਬੜੇ ਬਣਦੇ ਆ ਪਰੌਂਠੇ, ਜੇਕਰ ਆਪਾਂ ਬਣਾਉਂਦੇ ਹੁੰਦੇ ਆ ਨਾ ਤੇ ਵਧੀਆ ਵੀ ਬਣਦੇ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਜਿਵੇਂ ਕਿ ਸਰਦੀ ਚੱਲ ਗਈ ਹੈ, ਬਸ ਅੱਜ ਕੱਲ੍ਹ ਤਾਂ ਇਹੀ ਪਰੌਂਠੇ, ਮਿੱਸੀ ਰੋਟੀ, ਮੂਲੀਆਂ ਦੀ, ਗੋਭੀ ਦੀ, ਬਸ ਜਿਸ ਤਰ੍ਹਾਂ ਦੀ ਮਰਜ਼ੀ ਬਣਾ ਲਓ, ਠੀਕ ਹੈ ਨਾ ਜੀ। ਤੇ ਆਹ ਦੇਖੋ, ਬੜੇ ਦੇਖਣ 'ਚ ਵੀ ਬਹੁਤ ਟੇਸਟੀ ਲੱਗਦੇ। ਤੇ ਇੱਧਰ ਬਣਾ ਲਈ ਸੀ ਮੈਂ ਲੱਸੀ, ਤਾਂ ਕਿ ਲੱਸੀ ਜਾਂ ਦਹੀਂ ਹੋਵੇ ਨਾ ਤੇ ਇਹਦੇ ਨਾਲ ਬਹੁਤ ਟੇਸਟੀ ਬਣ ਜਾਂਦਾ। ਤੇ ਗਾਇਜ਼ ਹੋਰ ਕੰਮਾਂ ਨਿਬੇੜ ਕੇ ਆਪਾਂ ਦੇਖੋ ਜੀ ਰਸੋਈ ਬਿਲਕੁਲ ਸਾਫ਼ ਸੁਥਰੀ ਕਰ ਦਿੱਤੀ ਸੀ ਆਪਣੀ। ਮੈਂ ਕਿਹਾ ਚਲੋ ਬਾਕੀ ਹੋਰ ਕੰਮ ਕਰਦੇ ਹਾਂ। ਤੇ ਰੇਨੂ ਜਾ ਰਹੀ ਸੀ ਆਪਣੇ ਘਰ। ਤੇ ਗਾਇਜ਼ ਅੱਜ ਤੁਹਾਡੇ ਨਾਲ ਮੈਂ ਸਪੈਸ਼ਲ ਇੱਕ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ, ਉਹ ਵੀ ਮੂਲੀਆਂ ਦੇ ਅਚਾਰ ਦੀ, ਬਹੁਤ ਟੇਸਟੀ। ਜਿਵੇਂ ਕਿ ਝਟਪਟ ਆਪਾਂ ਨੂੰ ਜੀ ਕਰਦਾ ਨਾ ਤਾਂ ਮੂਲੀਆਂ ਦਾ ਅਚਾਰ ਤੁਰੰਤ ਕਿਵੇਂ ਬਣਦਾ, ਮੈਂ ਬਣਾਉਂਗੀ। ਤੇ ਇੱਧਰ ਬਣਾਉਣ ਲੱਗੇ ਸੀ ਆਪਾਂ, ਦੁਪਹਿਰ ਦਾ ਹੋ ਗਿਆ ਸੀ ਟਾਈਮ, ਠੀਕ ਹੈ ਜੀ। ਤੇ ਆਹ ਦੇਖ ਲਓ, ਅੱਜ ਕੱਲ੍ਹ ਛੋਟੇ ਛੋਟੇ ਦਿਨ ਹੁੰਦੇ ਆ ਤੇ ਫਟਾਫਟ ਨਿਕਲ ਜਾਂਦੇ ਆ। ਤੇ ਆਹ ਦੇਖੋ ਜੀ, ਇੱਧਰ ਆਪਾਂ ਭੜਥਾ ਬਣਾਉਣ ਲੱਗੇ ਸੀ। ਭੜਥਾ ਆਪਾਂ ਨਾ ਇਹਦੇ 'ਤੇ ਭੁੰਨ ਲੈਂਦੇ ਹੁੰਦੇ ਹਾਂ। ਪਿੰਡਾਂ 'ਚ ਤਾਂ ਆਪਾਂ ਚਲੋ ਕਹਿ ਦਿੰਦੇ ਚੁੱਲ੍ਹਿਆਂ 'ਤੇ, ਤੇ ਇੱਥੇ ਤੇ ਗੈਸ 'ਤੇ ਭੁੰਨ ਲਿਆ ਸੀ। ਤਾਂ ਆਪਾਂ ਬਹੁਤ ਵਧੀਆ ਤਰੀਕੇ ਨਾਲ ਤੜਕਾ ਲਗਾ ਰਹੇ ਸੀ ਉਹਨੂੰ। ਤੇ ਜਿਵੇਂ ਕਿ ਲਸਣ ਅਦਰਕ ਦਾ ਤੜਕਾ ਲਾਤਾ, ਹਰੀਆਂ ਮਿਰਚਾਂ, ਪਿਆਜ਼ ਵਿੱਚੇ ਕੱਟਤਾ ਤੇ ਨਾਲ ਟਮਾਟਰ ਕੱਟ ਦਾਂਗੇ। ਤੇ ਟਮਾਟਰਾਂ ਦਾ ਤੇ ਕੁਦਰਤੀ ਹੁੰਦਾ, ਜਿੰਨਾ ਭੜਥੇ ਦੇ ਵਿੱਚ ਵਧੀਆ ਟਮਾਟਰ ਪੈਣ ਨਾ ਤੇ ਖੱਟਾ ਮਿੱਠਾ ਜਿਹਾ ਬਹੁਤ ਟੇਸਟੀ ਲੱਗਦਾ। ਤੇ ਭੜਥਾ ਐਸੀ ਚੀਜ਼ ਹੈ ਕਿ ਚਾਵਲਾਂ ਨਾਲ ਖਾਓ, ਮੈਨੂੰ ਤੇ ਚਾਵਲਾਂ ਨਾਲ ਬਹੁਤ ਹੀ ਪਸੰਦ ਹੈਗਾ। ਤੇ ਆਹ ਦੇਖੋ ਜੀ, ਇੱਧਰ ਆਪਾਂ ਭੜਥੇ ਨੂੰ ਤੜਕਾ ਲਾਉਣ ਲੱਗ ਗਏ ਸੀ ਫਿਰ। ਤੇ ਬਾਕੀ ਤਦ ਤੱਕ ਤੁਸੀਂ ਬਣ ਰਹੇ ਹੋ, ਬਹੁਤ ਸਾਰਾ thank you ਤੇ ਧੰਨਵਾਦ ਕਰਦੀ ਹਾਂ ਸਾਰਿਆਂ ਦਾ, ਦਿਲੋਂ ਸ਼ੁਕਰੀਆ ਕਰਦੀ ਹਾਂ, ਬਹੁਤ ਸਾਰਾ ਪਿਆਰ ਦਿੰਦੇ ਹੋ ਮੇਰੇ ਚੈਨਲ ਨੂੰ ਤੇ ਬਹੁਤ ਸਾਰਾ ਸ਼ੁਕਰੀਆ। ਤੇ ਆਹ ਦੇਖੋ ਜੀ, ਭੜਥਾ ਬਹੁਤ ਵਧੀਆ, ਅੱਜ ਕੱਲ੍ਹ ਨਾ ਥੋੜ੍ਹੇ ਕੀੜੇ ਕੀੜੇ ਨਹੀਂ ਹੁੰਦੇ ਹੈਗੇ, ਬਹੁਤ ਸੋਹਣਾ ਆਉਂਦਾ ਪਿਆ। ਤੇ ਇਸ ਕਰਕੇ ਆਹ ਦੇਖੋ ਜੀ, ਛੋਟੇ ਛੋਟੇ ਆਪਾਂ ਕੱਟ ਲੈਂਦੇ ਹਾਂ ਟਮਾਟਰ। ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਹਰ ਰੈਸਿਪੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਰਹਿੰਦੀ ਹੁੰਦੀ ਹਾਂ ਬਹੁਤ ਸੌਖੇ ਤੇ ਸਿੰਪਲ ਤਰੀਕੇ ਨਾਲ। ਇੱਥੇ ਤਾਂ ਦੇਖੋ ਜੀ, ਮੈਂ ਬਹੁਤ ਜ਼ਿਆਦਾ ਗੁਰਬਾਣੀ ਕਰਕੇ ਥੋੜ੍ਹੀ ਬਿਜ਼ੀ ਚੱਲ ਰਹੀ ਹਾਂ। ਜਿੱਦਾਂ ਦੇ ਵੀ ਵਲੌਗ ਬਣਦੇ, ਪਲੀਜ਼ ਮੇਰੇ ਵਲੌਗ ਨੂੰ ਪਿਆਰ ਦਿਆ ਕਰੋ, ਅੱਛੇ ਅੱਛੇ ਕਮੈਂਟ ਕਰਿਆ ਕਰੋ ਤੇ ਮੈਨੂੰ ਜ਼ਰੂਰ ਦੱਸਿਆ ਕਰੋ ਤੁਸੀਂ ਕਿੱਥੋਂ ਦੇਖ ਰਹੇ ਹੋ ਮੇਰੀ ਵੀਡੀਓ, ਠੀਕ ਹੈ ਜੀ। ਤੇ ਆਹ ਲਓ ਜੀ, ਪਿਆਜ਼ ਸਾਡੇ ਹੋ ਗਏ ਸੀ ਬਰਾਊਨ, ਆਪਾਂ ਵਿੱਚ ਟਮਾਟਰ ਪਾ ਕੇ ਭੁੰਨ ਲੈਂਦੇ ਹਾਂ।
ਦੇਖੋ, ਵਧੀਆ ਤਰੀਕੇ ਨਾਲ ਸਾਡੇ ਟਮਾਟਰ ਜੇ ਭੁੱਜ ਜਾਣ ਤਾਂ ਵਧੀਆ ਵਧੀਆ ਲੱਗਦੇ ਆ। ਤੇ ਮੈਨੂੰ ਜਿਹੜਾ ਟਮਾਟਰ ਇੱਦਾਂ ਹੀ ਆ ਜਾਏ ਨਾ, ਤੇ ਮੈਨੂੰ ਬਿਲਕੁਲ ਵੀ ਟੇਸਟੀ ਨਹੀਂ ਲੱਗਦਾ। ਤੇ ਆਹ ਦੇਖੋ ਜੀ, ਆਪਾਂ ਵਿੱਚ ਪਾ ਦਿੰਦੇ ਹੁਣ ਨਮਕ, ਮਿਰਚ, ਜੋ ਮਸਾਲੇ ਵਿੱਚ ਪਾਉਂਦੇ ਹਾਂ ਨਾ, ਉਸੇ ਤਰ੍ਹਾਂ ਹੀ ਟੇਸਟ ਅਨੁਸਾਰ ਤੁਸੀਂ ਵੀ ਇਸੇ ਤਰ੍ਹਾਂ ਹੀ ਬਣਾਇਓ। ਕੌਣ ਕੌਣ ਭੜਥਾ ਇੱਦਾਂ ਬਣਾਉਂਦਾ ਹੁੰਦਾ? ਤੇ ਲਾਲ ਮਿਰਚਾਂ ਮੈਂ ਬਿਲਕੁਲ ਨਹੀਂ ਪਾਉਂਦੀ ਗਾਇਜ਼ ਜੀ, ਮੈਂ ਦੇਗੀ ਪਾਉਂਦੀ ਹਾਂ ਤੇ ਹਲਦੀ ਥੋੜ੍ਹੀ ਘੱਟ ਪਾਓ ਤੇ ਵਧੀਆ ਲੱਗਦਾ। ਤੇ ਬਹੁਤ ਦਿਨ ਹੋ ਗਏ ਹੁਣ ਸਾਗ ਵੀ ਨਹੀਂ ਬਣਾਇਆ, ਤੇ ਸਾਗ ਬਣਾਵਾਂਗੀ, ਉਸੇ ਤਰ੍ਹਾਂ ਹੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ, ਠੀਕ ਹੈ ਜੀ। ਤੇ ਇਹ 'ਚ ਪਾਤਾ ਸੀ ਗਰਮ ਮਸਾਲਾ ਤੇ ਧਨੀਆ। ਤੇ ਲੋ ਜੀ, ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨ ਲੈਂਦੇ ਤਾਂ ਕਿ ਹਲਦੀ ਦਾ ਨਾ ਕੱਚਾਪਨ ਨਾ ਆਵੇ। ਤੇ ਆ ਲੋ ਜੀ, ਸਾਡੇ ਬਹੁਤ ਵਧੀਆ ਤਰੀਕੇ ਨਾਲ ਭੁੱਜ ਗਿਆ ਸੀ ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੱਤਾ ਭੜਥਾ, ਭੁੰਨੇ ਹੋਏ ਬੈਂਗਣ। ਤੇ ਆ ਲੋ ਜੀ, ਸਾਡੇ ਬਹੁਤ ਵਧੀਆ ਭੜਥਾ ਤਿਆਰ ਹੁੰਦਾ ਤੇ ਮੈਨੂੰ ਬਹੁਤ ਟੇਸਟੀ ਲੱਗਦਾ। ਤੇ ਅੱਜ ਕੱਲ੍ਹ ਤਾਂ ਭੜਥਾ ਤਾਂ 12 ਮਹੀਨੇ ਜਿਵੇਂ ਬੈਂਗਣ ਹੁੰਦੇ ਆ ਤਾਂ ਬਹੁਤ ਟੇਸਟੀ ਤੇ ਵਧੀਆ ਬਣਦਾ। ਤੇ ਆ ਲੋ ਜੀ, ਸਾਡਾ ਭੜਥਾ ਵੀ ਬਣ ਕੇ ਹੋ ਕੇ ਤਿਆਰ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਦਾਂਗੇ ਤੇ ਇੱਧਰ ਬਣਾ ਲਾਂਗੇ ਜੀ ਆਪਾਂ ਫੁਲਕੇ, ਠੀਕ ਹੈ ਜੀ। ਤੇ ਕਿਹਨੂੰ ਕਿਹਨੂੰ ਭੜਥਾ ਪਸੰਦ ਹੈ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਬਾਕੀ ਗਾਇਜ਼, ਅੱਜ ਮੈਂ ਤੁਹਾਨੂੰ ਦਿਖਾਉਂਗੀ ਕਿ ਮੂਲੀਆਂ ਦਾ ਅਚਾਰ। ਮੂਲੀਆਂ ਦਾ ਅਚਾਰ ਬਹੁਤ ਟੇਸਟੀ ਤੇ ਵਧੀਆ ਤੇ ਮਿੰਟਾਂ 'ਚ ਹੀ ਤਿਆਰ ਹੋ ਜਾਂਦਾ।
गिलास ही देना। फोटो खींच ली ना मैंने।
अच्छा।
बन गया?
नहीं, अभी तो इसे कड़छी से घोटूंगी।
इसने सचमुच उसका भड़था बना दिया। ਹੁਣ ਭੜਥੇ ਦਾ ਇਹ ਬਣ ਗਿਆ ਹੁਣ ਚੰਗੀ ਤਰ੍ਹਾਂ ਭੜਥਾ। भड़थे का भड़था बना दिया, बैंगन का भड़था बना दिया।
भरते का भरता नहीं।
बैंगन का भड़था। धनिया खत्म है ना?
धनिया खत्म।
ਕੀਆਂ ਪਤਲੀਆਂ ਪਤਲੀਆਂ। ਤੇ ਲਓ ਜੀ, ਇੱਧਰ ਭੜਥੇ ਦੇ ਨਾਲ ਬਣ ਰਹੇ ਸਾਡੇ ਫੁਲਕੇ। ਫੁਲਕੇ ਬਣ ਕੇ ਹੋ ਗਏ ਸਾਡੇ ਤਿਆਰ। ਚੋਪੜ ਲੈ।
ਚੋਪੜ ਦੇ।
ਤੇ ਲਓ ਜੀ, ਇੱਧਰ ਆਪਾਂ ਲਾਈ ਹੋਈ ਸੀ ਮਧਾਣੀ। ਮੇਰੇ ਯਾਦ ਆ ਗਿਆ, ਥੋੜ੍ਹੀ ਮਲਾਈ ਪਈ ਸੀ, ਮੈਂ ਕਿਹਾ ਚਲੋ ਮੱਖਣ ਕੱਢ ਲੈਂਦੇ। ਥੋੜ੍ਹੀ ਕਰੀਮ ਮੰਗਵਾਈ ਸੀ ਤੇ ਦੇਸੀ ਘਿਓ ਨਾ ਥੋੜ੍ਹਾ ਲੱਗ ਹੀ ਜ਼ਿਆਦਾ ਰਿਹਾ ਅੱਜ ਕੱਲ੍ਹ। ਤੇ ਅਸੀਂ ਮੰਗਾ ਲਈ ਸੀ ਕਰੀਮ, ਥੋੜ੍ਹਾ ਜਿਹਾ ਆਪਣੀ ਮੱਖਣ ਘਰ ਦੀ ਜੁੜੀ ਹੋਈ ਮਲਾਈ ਸੀ। ਤੇ ਮੈਂ ਕਿਹਾ ਚਲੋ ਮਧਾਣੀ ਦੇ ਨਾਲ ਨਾ ਬਹੁਤ ਫਟਾਫਟ ਤੇ ਵਧੀਆ ਤਰੀਕੇ ਨਾਲ ਨਿਕਲ ਜਾਂਦਾ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਕਿ ਮੈਨੂੰ ਮਧਾਣੀ ਨਾਲ ਹੀ ਕੱਢਣਾ ਜ਼ਿਆਦਾ ਪਸੰਦ ਆਉਂਦਾ, ਬਹੁਤ ਅੱਛਾ ਵੀ ਲੱਗਦਾ ਤੇ ਮਨ ਵੀ ਲੱਗਦਾ ਕੱਢਦੇ ਹੋਏ।
ਤੇ ਲਓ ਜੀ, ਇੱਧਰ ਕੱਢ ਲਿਆ ਸੀ ਆਪਾਂ ਮੱਖਣ ਨਾਲ ਦੀ ਨਾਲ ਵਧੀਆ ਤਰੀਕੇ ਨਾਲ ਕੱਢ ਕੇ। ਹੁਣ ਮੈਂ ਕਿਹਾ ਚਲੋ ਨਾਲ ਦੀ ਨਾਲ ਘਿਓ ਬਣਾ ਲਾਂਗੀ। ਘਿਓ ਬਣਿਆ ਹੋਵੇ ਨਾ ਤੇ ਵਧੀਆ ਰਹਿੰਦਾ। ਤੇ ਤਾਜ਼ੇ ਤਾਜ਼ੇ ਮੱਖਣ ਦਾ ਜਿੰਨਾ ਵਧੀਆ ਘਿਓ ਬਣਾਓ ਤੇ ਉਹਦੀ ਜਿਹੜਾ ਮਤਲਬ ਬਚ ਜਾਂਦੀ ਨਾ ਛਿੱਡੀ ਜਿਹੀ, ਤੇ ਉਹਦੀ ਉਹ ਬਹੁਤ ਅੱਛੀ ਚੀਜ਼ ਬਣਦੀ ਹੈ। ਬਾਕੀ ਉਹਦੀ ਵੀ ਜ਼ਰੂਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਤੇ ਇੱਧਰ ਬਣਾਵਾਂਗੇ ਜੀ ਆਪਾਂ ਘਿਓ। ਘਿਓ ਆਪਣਾ ਮੱਖਣ ਘਰ ਦਾ। ਤੇ ਆਹ ਦੇਖੋ, ਵੈਸੇ ਇੱਥੇ ਬਹੁਤ ਅੱਛਾ ਦੁੱਧ ਮਿਲ ਜਾਂਦਾ ਤੇ ਥੋੜ੍ਹੀ ਮਲਾਈ, ਸੋਰੀ, ਤੁਹਾਨੂੰ ਮੈਂ ਦੱਸਿਆ ਨਾ ਕਿ ਕਰੀਮ ਮੰਗਾ ਲਈ ਸੀ, ਤੇ ਬਹੁਤ ਅੱਛੇ ਤਰੀਕੇ ਨਾਲ ਇੱਧਰ ਮੱਖਣ ਨਿਕਲ ਗਿਆ। ਤੇ ਹੁਣ ਆਪਾਂ ਬਣਾਵਾਂਗੇ ਘਰ ਦਾ ਘਿਓ। ਤੇ ਮੈਂ ਹਮੇਸ਼ਾ ਘਰ ਦਾ ਘਿਓ, ਦਹੀਂ, ਮੱਖਣ, ਲੱਸੀ, ਇਹੀ ਚੀਜ਼ਾਂ ਪਸੰਦ ਕਰਦੀ ਹਾਂ, ਕਿਉਂਕਿ ਮੈਨੂੰ ਇਹਨਾਂ 'ਤੇ ਵਿਸ਼ਵਾਸ ਹੁੰਦਾ। ਜਿਹੜੀਆਂ ਬਾਜ਼ਾਰ ਦੀਆਂ ਚੀਜ਼ਾਂ ਹੁੰਦੀਆਂ ਨਾ, ਮਨ ਨਹੀਂ ਭਰਦਾ ਹੈਗਾ। ਤੇ ਮੈਂ ਗਰਮ ਪਾਣੀ ਪਾ ਲਿਆ ਸੀ, ਥੋੜ੍ਹਾ ਮੱਖਣ ਨਾ ਨਰਮ ਨਰਮ ਜਿਹਾ ਹੋ ਗਿਆ ਸੀ ਤੇ ਕੱਢਣਾ ਬਹੁਤ ਜ਼ਿਆਦਾ ਮੁਸ਼ਕਲ ਲੱਗ ਰਿਹਾ ਸੀ ਗਾਇਸ। ਤੇ ਮੈਂ ਕਿਹਾ ਚਲੋ ਇੱਧਰ ਬਣਾਵਾਂਗੇ ਹੁਣ ਆਪਾਂ ਘਿਓ ਤਾਜ਼ਾ ਤਾਜ਼ਾ। ਕੁਛ ਆਪਾਂ ਸ਼ਹਿਰਾਂ ਦੇ ਘਿਓ ਲੈ ਤਾਂ ਲੈਂਦੇ ਹਾਂ, ਸਾਨੂੰ ਵਿਸ਼ਵਾਸ ਨਹੀਂ ਹੁੰਦਾ, ਕਈ ਵਾਰੀ ਨਾ ਉਹਨਾਂ ਦੇ ਵਿੱਚ ਮਿਕਸ ਜਿਹਾ ਕਰ ਦਿੰਦੇ ਹੁੰਦੇ ਆ। ਤੇ ਲਓ ਜੀ, ਇੱਧਰ ਕੱਢ ਲਿਆ ਸੀ ਆਪਾਂ ਮੱਖਣ। ਹੁਣ ਆਪਾਂ ਬਣਾਵਾਂਗੇ ਜੀ ਤਾਜ਼ਾ ਤਾਜ਼ਾ ਘਿਓ। ਤੇ ਜਿਹੜੀ ਇਹ ਲੱਸੀ ਮਤਲਬ ਹੁੰਦੀ ਹੈ ਨਾ ਮਲਾਈ ਵਾਲੀ ਲੱਸੀ, ਇਹਦਾ ਵੀ ਬਹੁਤ ਅੱਛੀ ਤਰ੍ਹਾਂ ਆਪਾਂ ਯੂਜ਼ ਕਰ ਸਕਦੇ ਹਾਂ। ਇਹਨੂੰ ਦੁਬਾਰਾ ਜਾਗ ਲਾ ਕੇ ਤੇ ਇਹਦੀ ਲੱਸੀ ਵੀ ਬਣ ਜਾਂਦੀ। ਲੱਸੀ ਬਣਾ ਕੇ ਆਪਾਂ ਇਹਦੀ ਕੜ੍ਹੀ ਵੀ ਬਣਾ ਸਕਦੇ ਹਾਂ, ਠੀਕ ਹੈ। ਜੇਕਰ ਤੁਹਾਡੀ ਮਲਾਈ ਵਾਲਾ ਦੁੱਧ ਹੈ ਨਾ, ਤਾਂ ਉਹ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਯਾਦ ਰੱਖਿਓ, ਉਹਦਾ ਬਹੁਤ ਅੱਛਾ ਪਨੀਰ ਬਣਦਾ। ਬਸ ਇਹ ਥੋੜ੍ਹੀ ਹਫ਼ਤੇ ਕੁ ਦੀ ਮਲਾਈ ਹੋਣੀ ਚਾਹੀਦੀ ਹੈ। ਔਰ ਅੱਜ ਕੱਲ੍ਹ ਤਾਂ ਮੌਸਮ ਜਿਵੇਂ ਬਦਲ ਰਿਹਾ ਨਾ, ਬਹੁਤ ਅੱਛਾ ਮੌਸਮ ਹੈ, ਤੇ ਇਹ ਚੀਜ਼ਾਂ ਮਤਲਬ ਠੀਕ ਰਹਿੰਦੀਆਂ। ਗਰਮੀ 'ਚ ਤਾਂ ਥੋੜ੍ਹਾ ਖੱਟਾਪਨ ਜਿਹਾ ਆ ਜਾਂਦਾ, ਤੇ ਅੱਜ ਕੱਲ੍ਹ ਥੋੜ੍ਹੀ ਫਰੈਸ਼ ਫਰੈਸ਼ ਤੇ ਤਾਜ਼ੀ ਤਾਜ਼ੀ ਵਧੀਆ ਹੁੰਦੀ ਹੈ। ਤੇ ਆਹ ਲਓ ਜੀ, ਇੱਧਰ ਆਪਾਂ ਨਿਕਾਲ ਲਿਆ ਮੱਖਣ। ਹੁਣ ਆਪਾਂ ਇਹਨੂੰ ਇੱਦਾਂ ਹੀ ਲੱਗੇ ਲਾਰੇ ਆਪਾਂ, ਮੈਂ ਕਿਹਾ ਚਲੋ ਘਿਓ ਬਣਾ ਲਾਂਗੇ। ਬਾਕੀ ਮਿਲਦੇ ਹਾਂ ਜੀ, ਤਦ ਤੱਕ ਤੁਸੀਂ ਬਣੇ ਰਹੋ ਗਾਇਜ਼। ਬਹੁਤ ਸਾਰਾ ਤੁਹਾਡਾ ਸ਼ੁਕਰੀਆ ਮੇਰੀ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ, ਤੁਹਾਡਾ ਧੰਨਵਾਦ।
ਚੋਚਲੇ ਮੋਚਲੇ ਬੜੇ ਹੁੰਦੇ ਆ, ਉਹ 'ਚ ਟਾਈਮ ਬੜਾ ਵੇਸਟ ਹੁੰਦਾ। ਦੀਦੀ ਕਹਿੰਦੇ ਸੀ ਉਹ ਲਿੱਟੀ ਚੋਖਾ ਬਣਾਉਣਾ।
ਪ੍ਰੀਤ।
ਤੇ ਲੋ ਜੀ, ਮੱਖਣ ਨਿਕਾਲ ਕੇ ਆਪਾਂ ਗੈਸ ਤੇ ਰੱਖਤਾ ਸੀ। ਆਪਾਂ ਮੈਂ ਕਿਹਾ ਚਲੋ ਛੋਟੇ ਛੋਟੇ ਕੰਮ ਕਰ ਲੈਂਦੇ ਹਾਂ, ਤਦ ਤੱਕ ਸਾਡਾ ਮੱਖਣ ਆਪਣਾ ਪਿਘਲ ਕੇ ਵਧੀਆ ਤਰੀਕੇ ਨਾਲ ਤਿਆਰ ਹੋ ਜਾਏਗਾ। ਠੀਕ ਹੈ ਜੀ। ਤੇ ਗਾਇਜ਼, ਕਈ ਵਾਰੀ ਮੈਂ ਅਕਸਰ ਨਾ ਫਰਿੱਜ ਦੇ ਵਿੱਚ ਵੀ ਰੱਖ ਦਿੰਦੀ, ਫਰਿੱਜ ਵਿੱਚ ਰੱਖਿਆ ਮਿੰਟਾਂ ਸਕਿੰਟਾਂ 'ਚ ਘਿਓ ਨਿਕਲ ਜਾਂਦਾ। ਤੇ ਆਹ ਦੇਖੋ ਜੀ, ਸਾਡਾ ਰੇਜਾ ਵਧੀਆ ਤਰੀਕੇ ਨਾਲ ਆ ਗਿਆ। ਜੇਕਰ ਤੁਸੀਂ ਨਾ, ਬੜੇ ਤਰੀਕੇ ਹੁੰਦੇ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਘਿਓ ਕੱਢਣ ਦਾ ਵੀ ਬਹੁਤ ਸੌਖਾ ਤਰੀਕਾ ਹੁੰਦਾ। ਤੇ ਬਾਕੀ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਅੱਗੇ ਰਿਕੁਐਸਟ ਕਰਦੀ ਹੁੰਦੀ ਆ, ਮੇਰੀ ਵੀਡੀਓ ਨੂੰ ਪਿਆਰ ਦਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਤੇ ਲਾਈਕ। ਤੇ ਵੈਸੇ ਵੀ ਅੱਜ ਕੱਲ੍ਹ ਤਾਂ ਵਿਊ ਬਹੁਤ ਜ਼ਿਆਦਾ ਡਾਊਨ ਆ ਰਿਹਾ, ਬਹੁਤ ਮਿਹਨਤ ਕਰਦੀ ਹਾਂ, ਪਰ ਅੱਜ ਕੱਲ੍ਹ ਮੈਨੂੰ ਕੋਈ ਅੱਛਾ ਰਿਸਪੌਂਸ ਨਹੀਂ ਮਿਲ ਰਿਹਾ, ਬਹੁਤ ਮਨ ਮਤਲਬ ਦੁੱਖ ਜਿਹਾ ਆਉਂਦਾ। ਬਾਕੀ ਜੀ ਬਹੁਤ ਜਿਹੜੇ ਸਪੋਰਟ ਕਰਦੇ ਉਹਨਾਂ ਦਾ ਦਿਲੋਂ ਸ਼ੁਕਰੀਆ। ਤੇ ਆਹ ਦੇਖੋ ਜੀ, ਸਾਡਾ ਰਿੱਝ ਗਿਆ ਸੀਗਾ ਘਿਓ ਚੰਗੀ ਤਰ੍ਹਾਂ। ਤੇ ਆਹ ਦੇਖੋ, ਘਿਓ ਬਣਨਾ ਵੀ ਸਟਾਰਟ ਹੋ ਗਿਆ। ਬਹੁਤ ਜਲਦੀ ਬਣਦਾ, ਕਿਉਂਕਿ ਜਿੰਨਾ ਤਾਜ਼ਾ ਮੱਖਣ ਹੋਏਗਾ ਨਾ, ਕਰੀਮ ਵਗੈਰਾ ਹੋਏਗੀ, ਤੇ ਬਹੁਤ ਜਲਦੀ ਵਧੀਆ ਤਰੀਕੇ ਨਾਲ ਇਹਦਾ ਘਿਓ ਬਣ ਜਾਂਦਾ ਹੁੰਦਾ। ਤੇ ਆਹ ਦੇਖੋ, ਜਿਹੜੀ ਹੁਣ ਮੈਂ ਨੀਚੇ ਮਤਲਬ ਛਿੱਡੀ ਇਹਦੀ ਕੱਢ ਕੇ ਨਾ ਤੇ ਮੈਂ ਰੱਖ ਲੂੰਗੀ। ਇਹਦਾ ਤੁਹਾਨੂੰ ਮੈਂ ਕੱਲ੍ਹ ਇੱਕ ਐਸੀ ਵਧੀਆ ਮਤਲਬ ਬਹੁਤ ਅੱਛੀ ਚੀਜ਼ ਬਣਾ ਕੇ ਦਿਖਾਊਂਗੀ ਕਿ ਮਤਲਬ ਜਿਵੇਂ ਆਪਾਂ ਮਠਿਆਈ ਵਗੈਰਾ ਮੈਂ ਕੁਛ ਬਣਾ ਲੈਂਦੀ ਹੁੰਦੀ ਹਾਂ, ਠੀਕ ਹੈ ਜੀ। ਤੇ ਆ ਦੇਖੋ, ਘਿਓ ਬਣਨਾ ਹੋ ਗਿਆ ਸਟਾਰਟ। ਬਸ ਇੰਨਾ ਹੀ ਯਾਦ ਰੱਖਿਆ ਕਰੋ, ਜਿਹੜਾ ਆਪਾਂ ਮਲਾਈ ਕੱਢਦੇ ਹੁੰਦੇ ਹਾਂ ਨਾ, ਬਿਲਕੁਲ ਤਾਜ਼ਾ ਹੋਣਾ ਚਾਹੀਦਾ। ਫਿਰ ਇਹ ਖੱਟਾਪਨ ਹੋਵੇ ਨਾ ਤੇ ਮਿਠਾਈ ਬਿਲਕੁਲ ਜਾਂ ਕੁਛ ਵੀ ਬਣਾਈਏ ਮੰਨ ਲਓ ਆਪਾਂ, ਤੇ ਟੇਸਟੀ ਨਹੀਂ ਬਣਦਾ। ਤੇ ਆ ਦੇਖੋ ਜੀ, ਘਿਓ ਬਿਲਕੁਲ ਬਣਨਾ ਹੋ ਗਿਆ ਤਿਆਰ। ਹੁਣ ਚੰਗੀ ਤਰ੍ਹਾਂ ਬਣ ਗਿਆ ਘਿਓ ਸਾਡਾ। ਤੇ ਲੋ ਜੀ, ਉੱਧਰ ਬਣ ਗਿਆ ਘਿਓ। ਤੇ ਗਾਇਜ਼, ਆਹ ਦੇਖੋ ਜੀ, ਮੈਂ ਮੂਲੀਆਂ ਰੱਖੀਆਂ ਹੋਈਆਂ ਸੀ ਨਮਕ ਲਗਾ ਕੇ। ਇਹ ਥੋੜ੍ਹੀਆਂ ਨਾ ਮੈਂ ਧੁੱਪੇ ਰੱਖੀਆਂ ਸੀਗੀਆਂ। ਤੇ ਆਹ ਦੇਖੋ, ਮੈਂ ਕਿਹਾ ਚਲੋ ਅਚਾਰ ਪਾਉਂਦੀ ਹਾਂ, ਤੁਹਾਨੂੰ ਦੱਸਦੀ ਹਾਂ। ਤੇ ਮੂਲੀਆਂ ਨੂੰ ਥੋੜ੍ਹਾ ਜਿਹਾ ਨਮਕ ਲਾ ਕੇ ਤਾਂ ਪਹਿਲਾਂ ਰੱਖ ਲਿਆ ਕਰੋ ਤਾਂ ਕਿ ਇਹਨਾਂ ਦਾ ਪਾਣੀ ਨਿਕਲ ਜੇ। ਤੇ ਮੈਂ ਇੱਧਰ ਅਚਾਰ ਪਾਉਣ ਲੱਗ ਗਈ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਦੀ ਹਾਂ। ਇਹਦੇ ਵਿੱਚ ਆਪਾਂ ਪਾ ਲੈਣਾ ਜੀ ਥੋੜ੍ਹਾ ਜਿਹਾ ਨਮਕ, ਮਿਰਚਾਂ ਤੇ ਹਲਦੀ, ਠੀਕ ਹੈ ਜੀ। ਤੇ ਬਾਕੀ ਆਪਾਂ ਪੀਸਿਆ ਹੋਇਆ ਮਸਾਲਾ ਦੇਖੋ, ਜਿਹੜਾ ਮੈਂ ਪੀਸਿਆ ਸੀਗਾ ਥੋੜ੍ਹਾ ਨਾ, ਮੇਥੀ, ਕਲੌਂਜੀ ਤੇ ਸੌਂਫ ਤੇ ਥੋੜ੍ਹਾ ਜਿਹਾ ਧਨੀਆ ਪਾ ਕੇ ਮਸਾਲਾ ਜਿਹਾ ਬਣਾ ਲੈਣਾ। ਫਿਰ ਚੰਗੀ ਤਰ੍ਹਾਂ ਰਲਾ ਕੇ ਰੱਖ ਦਿਓ। ਤੁਸੀਂ ਚਾਹੋ ਤੇ ਇਹਦੇ ਵਿੱਚ ਹਰੀਆਂ ਮਿਰਚਾਂ ਵੀ ਕੱਟ ਕੇ ਪਾ ਸਕਦੇ ਹੋ, ਗੋਭੀ, ਗਾਜਰ ਕੁਛ ਵੀ ਕੱਟ ਕੇ ਪਾ ਸਕਦੇ ਹੋ, ਬਹੁਤ ਵਧੀਆ। ਤੇ ਥੋੜ੍ਹਾ ਜਿਹਾ ਇੱਧਰ ਰਲਾ ਦਿਓ ਤੇਲ। ਇਹ ਬਿਲਕੁਲ ਝਟਪਟ ਮਤਲਬ ਮੂਲੀਆਂ ਦਾ ਅਚਾਰ ਤਿਆਰ ਹੋ ਸਕਦਾ ਸਿੰਪਲ ਤੇ ਸੌਖੇ ਤਰੀਕੇ ਨਾਲ, ਬਹੁਤ ਟੇਸਟੀ ਬਣਦਾ। ਤੁਸੀਂ ਯਕੀਨ ਮੰਨਿਓ, ਜਦੋਂ ਆਪਾਂ ਪਾਣੀ ਇਹਦੇ 'ਚ ਨਮਕ ਲਾ ਕੇ ਪਹਿਲਾਂ ਕੱਢਣਾ, ਉਹ 1-2 ਘੰਟੇ ਪਹਿਲਾਂ ਰੱਖ ਦੇਣਾ, ਜਿਹੜਾ ਮੂਲੀਆਂ ਦਾ ਪਾਣੀ ਹੁੰਦਾ ਨਾ, ਸਾਰਾ ਨਿਕਲ ਜਾਂਦਾ। ਤੇ ਆਹ ਦੇਖੋ ਜੀ, ਸਾਡਾ ਅਚਾਰ ਬਣ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਇਹਦੇ ਵਿੱਚ ਲੰਬੀਆਂ ਲੰਬੀਆਂ ਦੋ ਚਾਰ ਨਾ ਮਿਰਚਾਂ ਕੱਟ ਕੇ ਹਰੀਆਂ ਪਾ ਦਾਂਗੇ। ਤੇ ਮਿਰਚਾਂ ਪਾਉਣ ਨਾਲ ਇਹਨਾਂ ਦਾ ਟੇਸਟ ਹੀ ਬਹੁਤ ਵਧੀਆ ਬਣ ਜਾਂਦਾ। ਤੇ ਗਾਇਜ਼, ਜੇ ਅਗਰ ਤੁਸੀਂ ਚਾਹੁੰਦੇ ਹੋ ਤੇ ਥੋੜ੍ਹਾ ਇੱਕ ਚਮਚ ਤੁਸੀਂ ਸਿਰਕੇ ਦਾ ਵੀ ਇਹਦੇ ਵਿੱਚ ਪਾ ਸਕਦੇ ਹੋ, ਠੀਕ ਹੈ ਜੀ। ਬਹੁਤ ਫਟਾਫਟ ਤਿਆਰ ਹੋ ਜਾਂਦਾ ਮਤਲਬ ਇਹ ਅਚਾਰ ਮੂਲੀਆਂ ਦਾ ਤੇ ਬਹੁਤ ਵਧੀਆ ਬਣਦਾ। ਤੇ ਕੌਣ ਕੌਣ ਇੱਦਾਂ ਬਣਾਉਂਦਾ ਹੁੰਦਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ। ਤੇ ਬਾਕੀ ਸਾਰੀ ਵੀਡੀਓ ਮਤਲਬ ਤੁਹਾਨੂੰ ਮੈਂ ਸ਼ੇਅਰ ਕਰਾਂਗੀ, ਮੈਨੂੰ ਕਮੈਂਟ ਕਰਕੇ ਦੱਸਿਓ। ਤੇ ਆ ਮੈਂ ਕੱਟਤੀਆਂ ਸੀ ਵਿੱਚ ਹਰੀਆਂ ਮਿਰਚਾਂ, ਮੈਂ ਕਿਹਾ ਇੱਕ ਦੋ ਦਿਨਾਂ ਤੱਕ ਵਧੀਆ ਹੋਣਗੇ। ਬਾਕੀ ਮਿਲਦੀ ਹਾਂ ਜੀ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਸਤਿ ਸ਼੍ਰੀ ਅਕਾਲ।